ਸੋਈ ਪਿਆਰੇ
ਬੋਲੋ ਜੀ, ਬੋਲੋ।
ਮਿਲਿਆ ਤੋ ਨਾਮ ਚਿਤ ਆਵੇ, ਸੋਈ ਪਿਆਰੇ ਮੇਲਦੇ ਰੱਬਾ।
ਜੀ ਜਿੰਨਾ ਮਿਲਿਆ
ਤੋ ਨਾਮ ਚਿਤ ਆਵੇ, ਸੋਈ ਪਿਆਰੇ ਮੇਲਦੇ ਰੱਬਾ।
ਓ ਇੱਕ ਸਰਬਣ ਭਗਤ ਹੋਇਆ ਸੱਜਣੋ ਵਿੱਚ ਮਾਤ ਲੋਕ ਦੇ, ਦੋਨੇ ਉਂਗਲਾਂ ਪਾ ਕੇ ਤੁਰਦਾ ਸੀ ਵਿੱਚ ਦੋਹਾਂ ਕੰਨਾਂ ਦੇ। ਕਿਤੇ ਨਿੰਦਿਆ ਚੁਗਲੀ ਨਾ ਕਿਸੇ ਦੀ ਸੁਣ ਜਾਵੇ,
ਸੋਈ ਪਿਆਰੇ ਮੇਲਦੇ ਰੱਬਾ। ਮਿਲਿਆ ਤੋ ਨਾਮ ਚਿਤ ਆਵੇ, ਸੋਈ ਪਿਆਰੇ ਮੇਲਦੇ ਰੱਬਾ।
ਜਿੰਨਾ
ਮਿਲਿਆ ਤੋ ਨਾਮ ਚਿਤ ਆਵੇ,
ਸੋਈ ਪਿਆਰੇ ਮੇਲਦੇ ਰੱਬਾ। ਓ ਇੱਕ ਦਿਨ ਸਰਬਣ ਭਗਤ ਤੁਰਿਆ ਜਾਂਦਾ ਸੱਜਣੋ ਵਿੱਚ ਰਸਤੇ ਦੇ, ਉਧਰੋਂ ਕਥਾ ਵਾਲੇ ਨੇ ਕਥਾ ਕਰਤੀ, ਜਿਹਦੇ ਘਰੇ ਬੁੱਢੇ ਮਾਪੇ, ਪੁੱਤ ਸੇਵਾ ਕਰਦਾ ਨੀ ਬੁੱਢੇ ਮਾਪਿਆਂ ਦੀ, ਉਹਦੀ ਤੀਰਥ ਯਾਤਰਾ ਨਾ ਕਿਸੇ ਵੀ ਕੰਮ ਆਵੇ, ਸੋਈ
ਪਿਆਰੇ ਮੇਲਦੇ ਰੱਬਾ।
ਜੀ ਜਿੰਨਾ ਮਿਲਿਆ ਤੋ ਨਾਮ
ਚਿਤ ਆਵੇ,
ਜੀ ਸੋਈ ਪਿਆਰੇ
ਮੇਲਦੇ ਰੱਬਾ।
ਜੀ ਜਿੰਨਾ ਮਿਲਿਆ ਤੋ ਨਾਮ
ਚਿਤ ਆਵੇ,
ਸੋਈ ਪਿਆਰੇ
ਮੇਲਦੇ ਰੱਬਾ।
ਗੁਰ ਮਰਜ਼ਾਦਾ ਵਾਲਿਓ, ਜਦੋਂ ਸਰਬਣ ਤੁਰਿਆ ਜਾਂਦਾ ਤੇ ਕੰਡਾ ਵੱਜ ਗਿਆ ਸੱਜਣੋਂ ਵਿੱਚ ਪੈਰ ਦੇ, ਦੁੱਖ ਕੰਡੇ ਦਾ ਝੱਲਿਆ ਨਾ
ਜਾਵੇ, ਸੋਈ ਪਿਆਰੇ ਮੇਲਦੇ ਰੱਬਾ।
ਜੀ ਮਿਲਿਆ ਤੋ ਨਾਮ
ਜਿੰਨਾ ਚਿਤ ਆਵੇ,
ਸੋਈ ਪਿਆਰੇ
ਮੇਲ ਦੇ ਰੱਬਾ।
ਓ ਜਦੋਂ ਕੰਡਾ ਵੱਜ ਗਿਆ ਵਿੱਚ ਪੈਰ ਦੇ ਵੀਰੋ, ਉਂਗਲੀ ਕੱਢ ਲਈ ਵਿੱਚੋਂ ਕੰਨ ਦਿਓ। ਉਧਰੋਂ ਕਥਾ ਵਾਲੇ ਨੇ ਕਥਾ ਕਰਤੀ, ਜਿਹਦੇ ਘਰੇ ਬੁੱਢੇ ਮਾਪੇ ਵੀਰੋ, ਪੁੱਤ ਸੇਵਾ ਕਰਦਾ ਨੀ ਬੁੱਢੇ ਮਾਪਿਆਂ ਦੀ, ਉਹਦੀ ਤੀਰਥ ਯਾਤਰਾ ਨਾ ਕਿਸੇ ਵੀ ਕੰਮ ਆਵੇ। ਸੋਈ
ਪਿਆਰੇ ਮੇਲ ਦੇ ਰੱਬਾ।
ਜੀ ਜਿੰਨਾ ਮਿਲਿਆ ਤੋਂ ਨਾਮ
ਚਿੱਤ ਆਵੇ।
ਜੀ ਸੋਈ ਪਿਆਰੇ
ਮੇਲ ਦੇ ਰੱਬਾ।
ਓ ਜਦੋਂ ਸਰਬਣ ਨੇ ਆਵਾਜ਼ ਸੁਣੀ, ਕਹਿੰਦਾ ਮੇਰੇ ਘਰੇ ਤਾਂ ਬੁੱਢੇ ਮਾਪੇ ਅੱਖਾਂ ਤੋਂ ਵੀ ਦਿਸਦਾ ਨੀ, ਦੁੱਖ ਮਾਪਿਆਂ ਦਾ ਝੱਲਿਆ ਨਾ ਜਾਵੇ। ਸੋਈ
ਪਿਆਰੇ ਮੇਲ ਦੇ ਰੱਬਾ ਜੀ, ਜਿੰਨਾ ਮਿਲਿਆ ਤੋਂ ਨਾਮ ਚਿੱਤ ਆਵੇ।
ਜੀ ਸੋਈ ਪਿਆਰੇ
ਮੇਲ ਦੇ ਰੱਬਾ।
ਓ ਸਰਬਣ ਆ ਗਿਆ ਵਿੱਚ ਘਰ ਦੇ, ਤੇ ਘਰ ਵਾਲੀ ਨੇ ਭੋਜਨ ਰੱਖਤਾ ਥਾਲੀ ਵਿੱਚ ਪਰੋਸ ਕੇ। ਕਹਿੰਦੀ ਪਤੀ ਜੀ ਖਾਣਾ ਛਕ ਲੋ, ਘਰ ਵਾਲੀ ਜੀ ਮੁਖੋਂ ਫਰਮਾਵੇ। ਸੋਈ
ਪਿਆਰੇ ਮੇਲ ਦੇ ਰੱਬਾ
ਜੀ ਜਿੰਨਾ ਮਿਲਿਆ ਤੋਂ ਨਾਮ
ਆਵੇ।
ਸੋਈ ਪਿਆਰੇ ਮੇਲ
ਦੇ ਰੱਬਾ।
ਓ ਸਰਬਣ ਨੇ ਥਾਲੀ ਚੱਕ ਲਈ ਭੋਜਨ ਵਾਲੀ, ਆਏ ਲੈ ਗਿਆ ਕੋਲੇ ਬੁੱਢੇ ਮਾਪਿਆਂ ਦੇ, ਮਾਪਿਆਂ ਨੂੰ ਬਿਠਾ ਲਿਆ ਵਿੱਚ ਬੁੱਕਾਂ ਦੇ, ਤੋੜ ਤੋੜ ਬੁਰਕੀਆਂ ਮੁਖੜੇ ਦੇ ਵਿੱਚ
ਪਾਵੇ।
ਸੋਈ ਪਿਆਰੇ ਮੇਲ ਦੇ ਰੱਬਾ
ਜੀ ਜਿੰਨਾ ਮਿਲਿਆ ਤੋਂ ਨਾਮ
ਚਿੱਤ ਆਵੇ।
ਜੀ ਸੋਈ ਪਿਆਰੇ
ਮੇਲ ਦੇ ਰੱਬਾ।
ਨਾਲੇ ਤਾਂ ਤੋੜ ਤੋੜ ਬੁਰਕੀਆਂ ਪਾਉਂਦਾ ਵਿੱਚ ਮੁਖੜੇ ਦੇ, ਨਾਲੇ ਪੱਲੇ ਨਾਲ ਮਾਪਿਆਂ ਦਾ ਮੁੱਖ ਸਵਾਰਦਾ, ਨਾਲੇ ਮਾਪਿਆਂ ਦਾ ਦੁੱਖ ਵੀ ਝੱਲਿਆ ਨਾ ਜਾਵੇ।
ਸੋਈ ਪਿਆਰੇ ਮੇਲ ਦੇ ਰੱਬਾ
ਜੀ, ਜਿੰਨਾ ਮਿਲਿਆ ਤੋ ਨਾਮ
ਚਿੱਤ ਆਵੇ,
ਸੋਈ ਪਿਆਰੇ
ਮੇਲ ਦੇ ਰੱਬਾ।
ਓ ਜਦੋਂ ਮਾਪੇ ਭੋਜਨ ਖਾ ਕੇ ਭਰਪੂਰ ਹੋ ਗਏ, ਸਰਬਣਾ ਕਹਿੰਦੇ ਅੱਜ ਵਾਲੇ ਖਾਣੇ ਦਾ ਸਾਥੋਂ ਸਵਾਦ ਵੀ ਦੱਸਿਆ ਜਾਵੇ।
ਨਾ ਸੋਈ ਪਿਆਰੇ ਮੇਲ ਦੇ ਰੱਬਾ
ਜੀ, ਜਿੰਨਾ ਮਿਲਿਆ ਤੋ ਨਾਮ
ਚਿੱਤ ਆਵੇ, ਸੋਈ ਪਿਆਰੇ ਮੇਲ ਦੇ ਰੱਬਾ।
ਓ ਸਰਬਣ ਕਹਿੰਦਾ ਮਾਪਿਆਂ ਨੂੰ, ਮਾਤਾ ਪਿਤਾ ਜੀ, ਆਪਣੇ ਘਰੇ ਤਾਂ ਰੋਜ਼ ਇਹੋ ਹੀ ਖਾਣਾ ਬਣਦਾ ਹੈ। ਕਹਿੰਦਾ ਪੁੱਤਰਾ ਬਣਦਾ ਹੋਊਗਾ, ਪਰ ਮੁੱਖ ਵਿੱਚ ਪੁੱਤਰਾ ਕਦੇ ਪਾਇਆ ਨੀ। ਇਹ ਮਾਤਾ ਪਿਤਾ ਜੀ ਮੁਖੋਂ ਫਰਮਾਵੇ
ਸੋਈ ਪਿਆਰੇ ਮੇਲ ਦੇ ਰੱਬਾ
ਜੀ, ਜਿੰਨਾ ਮਿਲਿਆ ਤੋ ਨਾਮ
ਚਿੱਤ ਆਵੇ, ਸੋਈ ਪਿਆਰੇ ਮੇਲ ਦੇ ਰੱਬਾ।
ਓਏ ਮੰਨ ਕੇ ਕਹਿਣਾ ਮਾਤਾ ਪਿਤਾ ਅੰਦਲੇ ਤੇ ਅੰਦਲੀ ਦਾ ਜਾ ਵੜਿਆ ਵਿੱਚ ਰਸੋਈ ਦੇ। ਅੱਗੇ ਇੱਕ ਵੀਰੋ ਬਰਤਨ ਦੇ ਦੋ ਰੱਖਣੇ ਵੇਖੇ, ਇੱਕ ਪਾਸੇ ਤਾਂ ਦੋਨਾਂ ਵਾਸਤੇ ਬਣਾਉਂਦੀ ਸੀ ਖੀਰ ਮਾਲ ਪੁੜਿਆਂ ਨੂੰ, ਇੱਕ ਪਾਸੇ ਖਿਚੜੀ ਤੇ ਭਰ ਕੇ ਲਾਪਾ ਵੀ ਲੂਣ ਦੀ ਪਾਵੇ।
ਸੋਈ ਪਿਆਰੇ ਮੇਲ ਦੇ ਰੱਬਾ
ਜੀ, ਜਿੰਨਾ ਮਿਲਿਆ ਤੋ ਨਾਮ
ਚਿੱਤ ਆਵੇ, ਸੋਈ ਪਿਆਰੇ ਮੇਲ ਦੇ ਰੱਬਾ।
ਓ ਜਦੋਂ ਸਰਬਣ ਨੇ ਇੱਕ ਬਰਤਨ ਦੇ ਦੋ ਰਖਨੇ ਵੇਖੇ, ਤੇ ਸਰਬਣ ਦੀਆਂ ਭੁੱਬਾਂ ਨਿਕਲ ਗਈਆਂ। ਕਹਿੰਦਾ ਮੇਰੇ ਮਾਪਿਆਂ ਨੇ ਐਡੀ ਵੱਡੀ ਦੂਈ ਦਵੈਤ ਕਿਉਂ? ਮਾਪਿਆਂ ਦਾ ਦੁੱਖ ਵੀ ਝੱਲਿਆ ਨਾ ਜਾਵੇ।
ਪਿਆ ਨਾ ਜਾਵੇ ਸੋਈ ਪਿਆਰੇ ਮੇਲ ਦੇ ਰੱਬਾ ਜਿੰਨਾ ਮਿਲਿਆ
ਸੋਈ ਪਿਆਰੇ ਜੀ ਜਿੰਨਾ ਮਿਲਿਆ ਤੋ ਨਾਮ।
ਚਿੱਤ ਆਵੇ ਸੋਈ ਪਿਆਰੇ ਮੇਲ ਦੇ ਰੱਬਾ।
ਓ ਸਰਬਣ ਜਾ ਵੜਿਆ ਕੋਲੇ ਵੀਰੋ ਸੈਟ ਗੁਰੂ ਦੇ। ਕਹਿੰਦਾ ਗੁਰੂ ਜੀ ਕਿਸੇ ਦੀ ਮਾਂ ਅੰਨੀ ਪਿਤਾ ਨੂੰ ਦਿਸਦਾ, ਕਿਸੇ ਦਾ ਪਿਤਾ ਅੰਨਾ ਮਾਂ ਨੂੰ ਦਿਸਦਾ, ਮੇਰੇ ਦੋਨੇ ਮਾਤਾ ਪਿਤਾ ਅੰਧੇ ਕਾਸ ਤੋਂ? ਇਸ ਗੱਲ ਦੀ ਸਮਝ ਨਾ ਆਵੇ।
ਨਾ ਆਵੇ ਸੋਈ ਪਿਆਰੇ ਮੇਲ ਦੇ ਰੱਬਾ ਜਿੰਨਾ ਮਿਲਿਆ
ਸੋਈ ਜੀ ਜਿੰਨਾ ਮਿਲਿਆ ਦੋ ਨਾਮ
ਚਿੱਤ ਆਵੇ ਸੋਈ ਪਿਆਰੇ ਮੇਲ ਦੇ ਰੱਬਾ।
ਜੀ ਸੋਈ ਪਿਆਰੇ। ਆਵ ਸੱਟ ਗੁਰੂ ਕਹਿੰਦਾ ਸਰਬਣਾ ਤੇਰੇ ਮਾਤਾ ਪਿਤਾ ਦੇ ਸੱਤਾਂ ਜਨਮਾਂ ਵਿੱਚ ਪੁੱਤ ਹੈ ਹੀ ਨਹੀਂ ਸੀ। ਜੋਸੀਆਂ ਨੇ ਜੋਸ ਟੇਵੇ ਲਗਵਾਤੇ, ਕਹਿੰਦੇ ਜੇ ਪੁੱਤ ਪਾਉਣਾ ਤਾਂ ਤੁਹਾਨੂੰ ਚਾਰ ਨੈਣ ਦੇਣੇ ਪੈਣਗੇ। ਇਹਨਾਂ ਨੇ ਚਾਰ ਨੈਣ ਦੇ ਦੇ, ਕਹਿੰਦੇ ਭਾਵੇਂ ਸੱਤ ਜਨਮ ਅੰਨੇ ਰਹੀਏ ਪਰ ਪੁੱਤਰ ਸਾਨੂੰ ਹੋ ਜੇ ਵਿੱਚ ਮਾਤ ਲੋਕ ਦੇ। ਪੁੱਤਰ ਸਾਥੋਂ ਚਾਅ ਵੀ ਚੱਕਿਆ ਨਾ ਜਾਵੇ।
ਨਾ ਜਾਵੇ ਸੋਈ ਪਿਆਰੇ ਮੇਲ ਦੇ ਰੱਬਾ ਜਿੰਨਾ ਮਿਲਿਆ ਤੋ ਨਾਮ ਚਿੱਤ ਆਵੇ ਸੋਈ ਪਿਆਰੇ ਮੇਲ ਦੇ ਰੱਬਾ।
ਸੋਈ ਜੀ ਜਿੰਨਾ ਮਿਲਿਆ ਆਵੇ ਸੋਈ। ਆ ਜਦੋਂ ਇੰਨੀ ਗੱਲ ਸੁਣੀ ਸਰਬਣ ਨੇ, ਸਰਬਣ ਦੀਆਂ ਵੀਰ ਭੁੱਬਾਂ ਨਿਕਲ ਗਈਆਂ। ਕਹਿੰਦਾ ਜਿਹੜੇ ਮਾਪਿਆਂ ਨੇ ਚਾਰ ਨੈਣ ਦੇਤੇ ਤੇ ਜਗਤ ਵਿਖਾਤਾ ਵਿੱਚ ਮਾਤ ਲੋਕ ਦੇ, ਉਹਨਾਂ ਮਾਪਿਆਂ ਨਾਲ ਐਡੀ ਦੂਈ ਦਵੈਤ, ਮਾਪਿਆਂ ਦਾ ਦੁੱਖ ਵੀ ਝੱਲਿਆ
ਨਾ ਜਾਵੇ ਸੋਈ ਪਿਆਰੇ ਮੇਲ ਦੇ ਰੱਬਾ ਜੀ ਜਿੰਨਾ ਮਿਲਿਆ ਤੋਂ ਨਾਮ
ਜੀ। ਸੋਈ ਪਿਆਰੇ ਚਿੱਤ ਆਵੇ ਸੋਈ ਪਿਆਰੇ
ਮੇਲ ਦੇ ਰੱਬਾ।
ਓ ਸਰਬਣ ਨੇ ਚਰਨ ਫੜ ਲਏ ਵਸੈਟ ਗੁਰੂ ਜੀ ਦੇ, ਕਹਿੰਦਾ ਗੁਰੂ ਜੀ ਕੋਈ ਇਹੋ ਜਿਹੀ ਵਿਧੀ ਦੱਸ ਦਿਓ ਹਾਏ ਜਿਹੜੇ ਮੇਰੇ ਮਾਪਿਆਂ ਨੂੰ ਦੀਸਾਂ ਨਾ ਲੱਗ
ਜਾਵੇ ਸੋਈ ਪਿਆਰੇ ਮੇਲ
ਦੇ ਰੱਬਾ ਜਿੰਨਾ ਮਿਲਿਆ ਤੋਂ
ਨਾਮ ਚਿੱਤ ਆਵੇ
ਸੋਈ ਪਿਆਰੇ
ਮੇਲ ਦੇ ਰੱਬਾ।
ਵਸੈਟ ਗੁਰੂ ਕਹਿੰਦਾ ਸਰਬਣਾ ਠਾਠ ਇਸ਼ਨਾਨ ਹਾ ਵੀਰੋ ਵਿੱਚ ਹਿੰਦੁਸਤਾਨ ਦੇ, ਜੇ ਵੈਂਗੀ ਬਣਾ ਲੈ ਮਾਤਾ ਪਿਤਾ ਨੂੰ ਬਹਾਲੇ ਵਿੱਚ ਵੈਂਗੀ ਦੇ, ਇਸ਼ਨਾਨ ਕਰਾ ਲੈ ਨਾਲ ਸ਼ਰਧਾ ਸ਼ੌਕ ਪ੍ਰੇਮ ਦੇ, ਫਿਰ ਤੇਰੇ ਮਾਪਿਆਂ ਨੂੰ ਦੀਸਾਂ ਨਾ ਲੱਗ
ਜਾਵੇ
ਸੋਈ ਪਿਆਰੇ
ਮੇਲ ਦੇ ਰੱਬਾ
ਜੀ ਜਿੰਨਾ ਮਿਲਿਆ ਤੋਂ ਨਾਮ
ਚਿੱਤ ਆਵੇ ਸੋਈ ਪਿਆਰੇ ਮੇਲ ਦੇ ਰੱਬਾ।
ਉਹ ਸੁਣ ਕੇ ਬਾਜਣ ਪੂਰਿਆਂ ਗੁਰੂਆਂ ਦਾ ਸਰਬਣ ਆ ਗਿਆ ਘਰੇ, ਵੈਂਗੀ ਬਣਾ ਲਈ ਨਾਲ ਸ਼ੌਕ ਤੇ ਪ੍ਰੇਮ ਦੇ। ਇੱਕ ਪਾਸੇ ਮਾਂ ਬਾਲੀ, ਦੂਜੀ ਪਾਲੜੇ ਵਿੱਚ ਪਿਤਾ ਬਾਲਿਆ, ਵੈਂਗੀ ਚੱਕ ਲਈ ਸੱਜਣੋਂ ਉੱਤੇ ਮੋਢਿਆਂ ਦੇ। ਫਿਰ ਮਾਪਿਆਂ ਵਾਲੇ ਬੋਲ ਪਗਾਵੇ ਸੋਈ
ਪਿਆਰੇ ਮੇਲ ਦੇ ਰੱਬਾ
ਜੀ ਜਿੰਨਾ ਮਿਲਿਆ ਦੋ ਨਾਮ
ਚਿੱਤ ਆਵੇ ਸੋਈ ਪਿਆਰੇ ਮੇਲ ਦੇ ਰੱਬਾ।
ਓ ਚੱਕ ਕੇ ਵੈਂਗੀ ਮੋਢਿਆਂ ਤੇ ਹੋਕਾ ਲਾਤਾ ਵਿੱਚ ਗਲੀ ਬਾਜ਼ਾਰਾਂ ਦੇ। ਜਿਹੜੀ ਘਰ ਵਾਲੀ ਸੇਵਾ ਕਰਨ ਦਿੰਦੀ ਨੀ ਹਾਏ ਬੁੱਢੇ ਮਾਪਿਆਂ ਦੀ, ਉਹਨੂੰ ਕੋਈ ਵੀ ਮੱਥੇ ਨਾ ਲਾਵੇ ਸੋਈ
ਪਿਆਰੇ ਮੇਲ ਦੇ ਰੱਬਾ
ਜੀ ਜਿੰਨਾ ਮਿਲਿਆ ਦੋ ਨਾਮ
ਚਿੱਤ ਆਵੇ
ਜੀ ਸੋਈ ਪਿਆਰੇ
ਮੇਲ ਦੇ ਰੱਬਾ।
ਓ ਸਤਾਹਠ ਤੀਰਥਾਂ ਦਾ ਇਸ਼ਨਾਨ ਕਰਾਤਾ ਮਾਤਾ ਪਿਤਾ ਨੂੰ ਸਰਬਣ ਭਗਤ ਨੇ, ਨਾਲੇ ਗੁਰਾਂ ਦੀ ਕੀਤੀ ਉੱਤੇ ਸ਼ੁਕਰ
ਮਨਾਵੇ।
ਸੋਈ ਪਿਆਰੇ ਮੇਲ
ਦੇ ਰੱਬਾ।
ਜੀ ਜਿੰਨਾ ਮਿਲਿਆ ਤੋ ਨਾਮ
ਚਿੱਤ ਆਵੇ ਸੋਈ ਪਿਆਰੇ ਮੇਲ ਦੇ ਰੱਬਾ।
ਓ ਜਦੋਂ ਸਤਾਹਠ ਤੀਰਥਾਂ ਦਾ ਇਸ਼ਨਾਨ ਕਰਾਤਾ ਵੀਰੋ ਸਰਬਣ ਭਗਤ ਨੇ, ਇੱਕ ਤੀਰਥ ਰਹਿ ਗਿਆ। ਕਹਿੰਦੇ ਅੱਜ ਮੇਰੇ ਮਾਤਾ ਪਿਤਾ ਨੂੰ ਦਿਸਣ ਲੱਗ ਜੂਗਾ। ਮਾਤਾ ਪਿਤਾ ਤੋਂ ਚਾਅ ਵੀ ਚੱਕਿਆ ਨਾ ਜਾਵੇ ਸੋਈ
ਪਿਆਰੇ ਮੇਲ ਦੇ ਰੱਬਾ।
ਜੀ ਜਿੰਨਾ ਮਿਲਿਆ ਤੋ ਨਾਮ
ਚਿੱਤ ਆਵੇ ਸੋਈ ਪਿਆਰੇ ਮੇਲ ਦੇ ਰੱਬਾ।
ਉਹ ਸਰਬਨ ਨੇ ਮਹਿੰਗੀ ਟਕਾ ਦੀ ਉੱਤੇ ਦਰਖਤ ਦੇ। ਮਾਤਾ ਪਿਤਾ ਕਹਿੰਦੇ ਸਰਬਨਾ ਪਾਣੀ ਦੀ ਪਿਆਸ ਲੱਗੀ ਐ, ਜ਼ੁਬਾਨ ਲੱਗੀ ਨਾਲ ਤਾਲੁਕੇ ਦੇ, ਪੁੱਤਰਾ ਪਾਣੀ ਪਿਲਾ ਦੇ। ਸੱਤ ਬਚਨ ਨਾਲ ਘਾਰੀ ਤੁਰ ਪਿਆ ਵੱਲ ਪਾਣੀ ਦੀ ਤਲਾਸ਼ ਦੇ, ਨਾਲੇ ਮਾਪਿਆਂ ਵਾਲੇ ਬੋਲ ਪਗਾਵੇ ਸੋਈ
ਪਿਆਰੇ ਮੇਲ ਦੇ ਰੱਬਾ।
ਜੀ ਜਿੰਨਾ ਮਿਲਿਆ ਤੋ ਨਾਮ
ਚਿੱਤ ਆਵੇ ਸੋਈ ਪਿਆਰੇ ਮੇਲ ਦੇ ਰੱਬਾ।
ਉਧਰੋਂ ਰਾਖਸ਼ਾਂ ਦਾ ਤੇ ਦੇਵਤਿਆਂ ਦਾ ਯੁੱਧ ਹੁੰਦਾ ਸੀ। ਉਹ ਸਰੋਵਰ ਤੇ ਪਹਿਰਾ ਸੀ ਰਾਜੇ ਦਸ਼ਰਥ ਦਾ, ਕੋਈ ਰਾਖਸ਼ ਪਾਣੀ ਨਾ ਖਰਾਬ ਕਰ ਜਾਵੇ ਸੋਈ
ਪਿਆਰੇ ਮੇਲ ਦੇ ਰੱਬਾ।
ਜੀ ਜਿੰਨਾ ਮਿਲਿਆ ਤੋ ਨਾਮ
ਚਿੱਤ ਆਵੇ
ਜੀ ਸੋਈ ਪਿਆਰੇ ਮੇਲ
ਮੇਲ ਦੇ ਰੱਬਾ।
ਉਹ ਸਰਬਨ ਨੇ ਚੱਕ ਵੀਰੋ ਗੜਵੀ ਜਾ ਵੜਿਆ ਉਸ ਕੋਲੇ ਸਰੋਵਰ ਦੇ ਕੁੰਡ ਦੇ। ਹੱਥ ਮੂੰਹ ਧੋਤਾ, ਸ਼ੁਕਰ ਕੀਤਾ ਪ੍ਰਮਾਤਮਾ ਦਾ। ਜਦੋਂ ਗੜਵੀ ਡੁਬੋਈ, ਗੁੜ ਗੁੜ ਦੀ ਆਵਾਜ਼ ਆਈ। ਰਾਜੇ ਦਸ਼ਰਥ ਨੂੰ ਸ਼ੱਕ ਪੈ ਗਿਆ। ਉਹ ਖੱਚ ਕੇ ਨਿਸ਼ਾਨਾ ਵੀ ਤੀਰਾਂ ਦਾ ਲਾਵੇ ਸੋਈ
ਪਿਆਰੇ ਮੇਲ ਦੇ ਰੱਬਾ।
ਜੀ ਜਿੰਨਾ ਮਿਲਿਆ ਤੋ ਨਾਮ।
ਨਾਮ
ਚਿੱਤ ਆਵੇ ਸੋਈ ਪਿਆਰੇ ਮੇਲ ਦੇ ਰੱਬਾ।
ਓ ਤੀਰ ਮਾਰਿਆ ਸਰਬਣ ਦੀ ਵਿੱਚ ਛਾਤੀ ਦੇ, ਸਰਬਣ ਰਾਮ ਰਾਮ ਕਰਦਾ ਡਿੱਗ ਪਿਆ। ਰਾਜਾ ਕਹਿੰਦਾ, ਹਾਏ ਕੋਈ ਆਪਦਾ ਹੀ ਮਾਰ ਲਿਆ। ਇਸ ਗੱਲ ਦੀ ਸਮਝ ਨਾ ਆਵੇ ਸੋਈ
ਨਾ ਆਵੇ ਸੋਈ ਪਿਆਰੇ ਮੇਲ ਦੇ ਰੱਬਾ, ਜਿੰਨਾ ਮਿਲਿਆ ਨਾਮ ਚਿੱਤ ਆਵੇ ਸੋਈ ਪਿਆਰੇ ਮੇਲ ਦੇ ਰੱਬਾ।
ਸੋਈ ਪਿਆਰੇ ਮੇਲ। ਉਹ ਜਦੋਂ ਰਾਜਾ ਦਸ਼ਰਥ ਆ ਗਿਆ, ਅੱਗੇ ਪਈ ਲਾਸ਼ ਵੇਖੀ ਭਾਣਜੇ ਦੀ, ਐ ਜ਼ਮੀਨ ਵੀਰੋ ਪੈਰਾਂ ਹੇਠੋਂ ਖਿਸਕ ਗਈ। ਦਸ ਖਾ ਕੇ ਡਿੱਗ ਪਿਆ ਮਾਮਾ ਭਾਣਜੇ ਦੀ ਲਾਸ਼ ਤੇ। ਮਾਮੇ ਤੋਂ ਦੁੱਖ ਭਾਣਜੇ ਦਾ ਝੱਲਿਆ ਨਾ ਜਾਵੇ ਸੋਈ
ਚੱਲਿਆ ਨਾ ਜਾਵੇ ਸੋਈ ਪਿਆਰੇ ਮੇਲ ਦੇ ਰੱਬਾ, ਜੀ ਜਿੰਨਾ ਮਿਲਿਆ ਤੋ ਨਾਮ ਚਿੱਤ ਆਵੇ ਸੋਈ ਪਿਆਰੇ ਮੇਲ ਦੇ ਰੱਬਾ।
ਜੀ ਜਿੰਨਾ ਮਿਲਿਆ ਤੋ ਨਾਮ। ਓ ਸਰਬਣ ਕਹਿੰਦਾ, ਮਾਮਾ ਜੀ ਜਿਹੜੀ ਹੋਣੀ ਸੀ ਉਹ ਤਾਂ ਵਰਤ ਗਈ। ਉਸ ਉੱਪਰ ਦਰਖਤ ਤੇ ਬੈਂਗੀ ਟੰਗੀ ਪਈ ਆ, ਮੇਰੇ ਮਾਤਾ ਪਿਤਾ ਕਿਤੇ ਪਾਣੀ ਤੋਂ ਬਿਨਾ ਤੜਫ ਤੜਫ ਕੇ ਮਰ ਜਾਣ ਨਾ।
ਉਹ ਵਾਸ਼ਰੀ
ਮੈਂ ਤਾਂ ਦੁੱਖ ਮਾਪਿਆਂ ਦਾ ਝੱਲਿਆ ਜਾਵੇ ਸੋਈ
ਦਾ ਚੱਲਿਆ ਨਾ ਜਾਵੇ ਸੋਈ ਪਿਆਰੇ ਮੇਲ ਦੇ ਰੱਬਾ,
ਜੀ ਜਿੰਨਾ ਮਿਲਿਆ ਤੋ ਨਾਮ
ਤੋ ਨਾਮ ਚਿੱਤ ਆਵੇ ਸੋਈ ਪਿਆਰੇ ਮੇਲ ਦੇ ਰੱਬਾ।
ਜੀ ਸੋਈ ਪਿਆਰੇ। ਓ ਕਹਿੰਦਾ, ਛੇਤੀ ਕਰ ਮਾਮਾ ਜੀ, ਜਾ ਪਾਣੀ ਪਿਆ ਦੇ ਮਾਤਾ ਪਿਤਾ ਨੂੰ। ਚੱਕ ਕੇ ਗੜਵੀ ਜਦੋਂ ਰਾਜਾ ਦਸ਼ਰਥ ਤੁਰਨ ਲੱਗਿਆ, ਕਹਿੰਦਾ, ਮਨਾ ਓਏ ਕਿਹੜਾ ਸੰਧਾਰਾ ਲੈ ਕੇ ਚੱਲਿਆ ਕੋਲੇ ਭੈਣ ਭਣੋਈਏ ਦੇ, ਕੀ ਦੱਸੇਗਾ ਭੈਣ ਨੂੰ, ਭੈਣੇ ਤੇਰਾ ਵੀਰ ਮੈਥੋਂ ਮਰ ਗਿਆ।
ਬਖਸ਼ ਸੱਚੇ ਉਹ ਵਾਹਿਗੁਰੂ ਮਾਫ ਸੱਚੇ ਪਾਤਸ਼ਾਹ।
ਦੁੱਖ ਰਾਜੇ ਦਸ਼ਰਥ ਭਾਣਜੇ ਦਾ ਝੱਲਿਆ
ਲਿਆ ਨਾ ਜਾਵੇ ਸੋਈ ਪਿਆਰੇ ਮੇਲ ਦੇ ਰੱਬਾ,
ਐ ਸੋਈ ਪਿਆਰੇ ਜੀ ਜਿੰਨਾ ਮਿਲਿਆ ਦੋ ਨਾਮ।
ਤੋ ਨਾਮ ਚਿੱਤ ਆਵੇ ਸੋਈ ਪਿਆਰੇ ਮੇਲ ਦੇ ਰੱਬਾ।
ਆ ਨਾਲੇ ਦਾ ਰਾਜਾ ਦਸ਼ਰਥ ਤੁਰਿਆ ਜਾਂਦਾ, ਨਾਲੇ ਪਿੱਛੇ ਭੌਂਕੇ ਵੇਖਦਾ ਭਾਂਜੇ ਦੀ ਵੱਲ ਲਾਸ ਦੇ। ਉੱਥੇ ਪਹੁੰਚ ਗਿਆ ਕਿਤੇ ਟੰਗੀ ਸੀ ਵਹਿੰਗੀ। ਮਾਤਾ ਅੰਧਲੀ ਕਹਿੰਦੀ ਹੈ ਤੋਰਨੀ ਮੇਰੇ ਪੁੱਤ ਸਰਬਣ ਦੀ।
ਬਖਸ਼ ਨੀ ਦਾਤਿਆ, ਬਖਸ਼ ਨੀ ਮਾਲਕ,
ਐ ਮੂੰਹ ਨੂੰ ਪਾਣੀ ਲਾਉਣ ਲੱਗਿਆ, ਕਹਿੰਦੀ ਦੱਸ ਸਰਬਣਾ ਪੁੱਤਰਾ ਕਾਹਤੋਂ ਚੁੱਪਾਂ ਵੱਟ ਲਈਆਂ, ਤੇਰਾ ਪੁੱਤ ਦੁੱਖ ਵੀ ਝੱਲਿਆ।
ਬਖਸ਼ ਨੀ।
ਚੱਲਿਆ ਨਾ ਜਾਵੇ ਸੋਈ ਪਿਆਰੇ
ਓਈ ਪਿਆਰੇ ਮੇਲ ਦੇ ਰੱਬਾ ਜੀ।
ਮਿਲਿਆ ਤੋ ਨਾਮ ਚਿੱਤ ਆਵੇ ਸੋਈ ਪਿਆਰੇ ਮੇਲ ਦੇ ਰੱਬਾ।
ਆ ਰਾਜਾ ਦਸ਼ਰਥ ਕਹਿੰਦਾ ਭਾਈ ਨੇ ਮੈਂ ਸਰਬਣ ਨਹੀਂ, ਮੈਂ ਵੀਰ ਤੇਰਾ। ਰਾਖਸ਼ ਦੇ ਭੁਲੇਖੇ ਤੀਰ ਵੱਜ ਗਿਆ ਤੇਰੇ ਪੁੱਤ ਦੇ।
ਬਖਸ਼ਣੀ ਮਾਲਕਾ
ਉੱਥੇ ਪਹੁੰਚ ਗਿਆ ਜਿੱਥੋਂ ਕੋਈ ਵਾਪਸ ਮੁੜ ਕੇ ਵੀ ਕੋਈ ਨਾ ਆਵੇ।
ਨਾ ਆਵੇ ਸੋਈ ਪਿਆਰੇ ਮੇਲ ਦੇ ਰੱਬਾ, ਜਿੰਨਾ ਮਿਲਿਆ ਤੋ ਨਾ ਚਿੱਤ ਆਵੇ ਸੋਈ ਪਿਆਰੇ ਮੇਲ ਦੇ ਰੱਬਾ।
ਸੋ ਨੀ ਜਿੰਨਾ ਮਿਲਿਆ ਤੋ ਨਾਮ। ਆ ਜਦੋਂ ਪੁੱਤ ਦੀ ਮੌਤ ਸੁਣੀ ਮਾਂ ਨੇ, ਆਏ ਵੀਰੋ ਅੰਧੀ ਹੋ ਗਈ ਵਿੱਚ ਵੈਰਾਗ ਦੇ। ਮਾਂ ਦਾ ਪੁੱਤ ਦੇ ਕੰਡਾ ਵੱਜਿਆ ਜਰ ਸਕਦੀ ਨੀ, ਆਏ ਕਿਵੇਂ ਸੱਟ ਸਹਿ ਲੂ ਪੁੱਤ ਦੀ ਮੌਤ ਦੀ।
ਇਹ ਬਖਸ਼ ਨੀ ਦਾਤਿਆ,
ਮਾਤਾ ਪਿਤਾ ਤੋਂ ਸਰਬਣ ਦਾ ਦੁੱਖ ਵੀ ਝੱਲਿਆ ਨਾ ਜਾਵੇ।
ਚੱਲਿਆ ਨਾ ਜਾਵੇ ਸੋਈ ਪਿਆਰੇ ਮੇਲ ਦੇ ਰੱਬਾ, ਨਾ ਮਿਲਿਆ ਤੋ ਨਾਮ ਚਿੱਤ ਆਵੇ ਸੋਈ ਪਿਆਰੇ ਮੇਲ ਦੇ ਰੱਬਾ।
ਸੋਈ ਸੋਈ ਪਿਆਰੇ। ਆ ਮਾਤਾ ਪਿਤਾ ਜਾਂਦਾ ਅੰਧਲੀ ਕਹਿੰਦੇ ਰਾਜੇ ਦਸ਼ਰਥ ਨੂੰ, ਜਿੱਥੇ ਪਈ ਸਾਡੇ ਪੁੱਤ ਦੀ ਲਾਸ਼ ਉੱਥੇ ਲੈ ਜਾ।
ਬਖਸ਼ ਨੀ ਦਾਤਿਆ, ਬਖਸ਼ ਨੀ ਮਾਲਕਾ, ਆਪੇ ਬਖਸ਼ ਦੇ
ਸੱਚੇ ਪਾਤਸ਼ਾਹ,
ਆਏ ਪੁੱਤ ਨੂੰ ਅਸੀਂ ਵੇਖ ਤਾਂ ਸਕਦੇ ਨੀ, ਜਾਂਦੀ ਵਾਰ ਹੱਥ ਫੇਰ ਦਿਆਂਗੇ ਸਰੀਰ ਤੇ।
ਬਖਸ਼ ਦੇ ਸੱਚੇ ਪਾਤਸ਼ਾਹ।
ਬਖਸ਼ ਨੀ ਮਾਲਕਾ।
ਮਾਤਾ ਪਿਤਾ ਤੋਂ ਦੁੱਖ ਵੀ ਝੱਲਿਆ
ਚੱਲਿਆ ਨਾ ਜਾਵੇ ਸੋਈ ਪਿਆਰੇ ਮੇਲ ਦੇ ਰੱਬਾ,
ਨੀ, ਜਿੰਨਾ ਮਿਲਿਆ ਤੋ ਨਾਮ।
ਚਿੱਤ ਆਵੇ ਸੋਈ ਪਿਆਰੇ ਮੇਲ ਦੇ ਰੱਬਾ।
ਉਹ ਰਾਜਾ ਦਸ਼ਰਥ ਲੈ ਗਿਆ ਕੋਲੇ ਵੀਰੋ ਸਰਬਣ ਭਗਤ ਦੇ। ਮਾਤਾ ਪਿਤਾ ਨੇ ਘੁੱਟ ਕੇ ਐ ਲਾ ਲਿਆ ਨਾਲ ਛਾਤੀ ਦੇ।
ਸੱਚੇ ਪਾਤਸ਼ਾਹ।
ਕਹਿੰਦਾ ਪੁੱਤਰਾ ਜੇ ਪਤਾ ਹੁੰਦਾ ਤੇਰੀ ਮਾਂ ਦਾ ਕਾਹਨੂੰ ਘਰ ਦੇ ਵੱਲ ਪਾਣੀ ਦੀ ਤਲਾਸ਼ ਦੇ। ਪੁੱਤਰਾ ਤੂੰ ਸਾਡੀ ਡਗੋਰੀ ਭੰਨ ਗਿਆ, ਤੇਰੇ ਬਾਅਦ ਸਾਡਾ ਕੋਈ ਨਾ ਪੁੱਤਰਾ ਦੁੱਖ ਨਾ ਵੰਡਾ।
ਆਵੇ ਸੋਈ ਪਿਆਰੇ ਮੇਲ ਦੇ ਰੱਬਾ, ਜਿੰਨਾ ਮਿਲਿਆ ਤੋ ਨਾਮ ਚਿੱਤ ਆਵੇ ਸੋਈ ਪਿਆਰੇ ਮੇਲ ਦੇ ਰੱਬਾ।
ਓ ਮਾਤਾ ਪਿਤਾ ਕਹਿੰਦੇ ਰਾਜੇ ਦਸ਼ਰਥ ਨੂੰ, ਜਿਵੇਂ ਤੜਫ ਤੜਫ ਕੇ ਅਸੀਂ ਵੀਰਾ ਪ੍ਰਾਣ ਤਿਆਗ ਦਿਆਂਗੇ ਪੁੱਤ ਦੇ ਵਿੱਚ ਵਿਯੋਗ ਦੇ, ਉਵੇਂ ਤੂੰ ਵੀ ਤੜਫ ਤੜਫ ਕੇ ਪ੍ਰਾਣ ਤਿਆਗੇਗਾ ਪੁੱਤਰਾਂ ਦੇ ਵਿੱਚ ਵਿਯੋਗ ਦੇ। ਕਹਿੰਦਾ ਭੈਣੇ ਜੇ ਸਰਾਪ ਮੈਨੂੰ ਲੱਗੇ ਨਾ ਤਾਂ ਵੀ ਸਰਾਪ ਮੈਨੂੰ ਲੱਗ ਜਾਵੇ ਸੋਈ
ਵੇ ਸੋਈ ਪਿਆਰੇ ਮੇਲ ਦੇ ਰੱਬਾ,
ਜੀ ਜਿੰਨਾ ਮਿਲਿਆ ਤੋ ਨਾਮ।
ਚਿੱਤ ਆਵੇ ਸੋਈ ਪਿਆਰੇ ਮੇਲ ਦੇ ਰੱਬਾ।
ਓ ਅੰਧਾ ਅੰਧਲੀ ਨੇ ਨਾ ਕੁਛ ਖਾਧਾ ਨਾ ਕੁਛ ਪੀਤਾ, ਆਏ ਵੀਰੋ ਦੋਨੇ ਪ੍ਰਾਣ ਤਿਆਗ ਗਏ। ਸਰਬਣ ਦਾ ਦੁੱਖ ਵੀ ਝੱਲਿਆ ਨਾ ਜਾਵੇ ਸੋਈ
ਨਾ ਜਾਵੇ ਸੋਈ ਪਿਆਰੇ ਮੇਲ ਦੇ ਰੱਬਾ,
ਜੀ ਜਿੰਨਾ ਮਿਲਿਆ ਤੋ ਨਾਮ
ਚਿੱਤ ਆਵੇ
ਜੀ ਸੋਈ ਪਿਆਰੇ ਮੇਰ।
ਮੇਲ ਦੇ ਰੱਬਾ।
ਆ ਜਦੋਂ ਚੌਦਾਂ ਸਾਲਾਂ ਦਾ ਬਨਵਾਸ ਹੋਇਆ ਸੀ ਰਾਮ ਬਖਸ਼ਣਹਾਰ ਨੂੰ, ਜਦੋਂ ਰਾਮ ਜੀ ਛੱਡ ਗਏ ਅਯੁੱਧਿਆਪੁਰੀ ਨੂੰ, ਇਹ ਰਾਜਾ ਦਸ਼ਰਥ ਖੜ ਗਿਆ ਉੱਤੇ ਮਹਿਲਾਂ ਦੇ। ਜਿੰਨਾ ਚਿਰ ਦਿਸਦੇ ਰਹੇ ਜਾਣ ਰਹੀ ਵਿੱਚ ਜਾਣਦੇ, ਜਦ ਨੂੰ ਦਿਸਣੋਂ ਬੰਦ ਹੋ ਗਏ ਛਾਲ ਮਾਰੀ ਤੇ ਪ੍ਰਾਣ ਤਿਆਗ ਗਿਆ। ਦੁੱਖ ਬੱਚਿਆਂ ਦਾ ਝੱਲਿਆ ਜਾਵੇ ਸੋਈ
ਲਿਆ ਨਾ ਜਾਵੇ ਸੋਈ ਪਿਆਰੇ ਮੇਲ ਦੇ ਰੱਬਾ ਜੀ ਜਿੰਨਾ ਮਿਲਿਆ
ਜੀ ਜਿੰਨਾ ਮਿਲਿਆ ਤੋ ਨਾਮ
ਚਿੱਤ ਆਵੇ ਸੋਈ ਪਿਆਰੇ ਮੇਲ ਦੇ ਰੱਬਾ।
ਆ ਸਤਿਗੁਰ ਜੀ ਅਲਮੇ ਸਲਮੇ ਵਾਂਗ ਬੋਲਿਆ ਤੋ ਲਿਖ ਦਿਓ ਮਾਫੀਆਂ।
ਬਖਸ਼ ਲਈ।
ਸੋਹਣੀ ਕੁਰਸੀ ਵਾਲਿਆ, ਸਾਡੀਆਂ ਇਹੋ ਬੇਨਤੀਆਂ ਵਿੱਚ ਤੁਹਾਡੀਆਂ ਕੋਮਲ ਚਰਨਾਂ ਦੇ ਬੁੱਢੇ ਮਾਪਿਆਂ ਦੇ ਬੈਠਿਆਂ ਕੋਈ ਪੁੱਤ ਕਿਸੇ ਦਾ ਮਰੇ ਨਾ।
ਬਖਸ਼ ਲਈ ਓ ਦਾਤਿਆ,
ਉਮਰਾਂ ਲਿਖਦੀ ਮਾਪਿਓ ਵੱਡੀਆਂ,
ਬਖਸ਼ ਲਈ।
ਤੁਹਾਡੇ ਦਰਾਂ ਉੱਤੇ ਸੀਸਾਂ ਨਾ ਵਾਵੇ ਸੋਈ
ਜਾਨ ਵੇ ਸੋਈ ਪਿਆਰੇ ਮੇਲ ਦੇ ਰੱਬਾ
ਜੀ ਜਿੰਨਾ ਮਿਲਿਆ ਤੋ ਨਾਮ ਚਿੱਤ
ਚਿੱਤ ਆਵੇ
ਸੋਈ ਪਿਆਰੇ।
ਮੇਲ ਦੇ ਰੱਬਾ।